ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਹੈਗੀ ਹੈ ਜੀ 20 ਤਰੀਕ। ਸਾਰੇ ਭੈਣ ਭਰਾਵਾਂ ਨੂੰ ਹੈਪੀ ਦੀਵਾਲੀ। ਤੇ ਕੁਛ ਕੁ ਥਾਵੇਂ ਜੀ 20 ਤਰੀਕ ਨੂੰ ਦੀਵਾਲੀ ਮਨਾਈ ਜਾਊਗੀ, ਕੁਛ ਕੁ ਜਗ੍ਹਾ ਤੇ 21 ਨੂੰ ਮਨਾਈ ਜਾਊਗੀ। ਆਪਾਂ ਮਨਾਵਾਂਗੇ ਜੀ 21 ਨੂੰ। ਆਪਾਂ ਮਨਾਉਂਦੇ ਹਾਂ ਜੀ ਬੰਦੀ ਛੋੜ ਦਿਵਸ ਵਾਲੇ ਦਿਨ। ਕੱਲ੍ਹ ਨੂੰ ਹੈ ਬੰਦੀ ਛੋੜ ਦਿਵਸ, ਆਪਾਂ 21 ਨੂੰ ਮਨਾਵਾਂਗੇ ਜੀ। ਕਈ ਥਾਵਾਂ ਤੇ ਨਾ ਵੀ 20 ਤਰੀਕ ਦੀ ਮਨਾਈ ਜਾ ਰਹੀ ਹੈ ਦੀਵਾਲੀ, ਪਰ ਆਪਣੇ 21 ਦਾ ਪ੍ਰੋਗਰਾਮ ਰੱਖਿਆ ਸਾਰਿਆਂ ਨੇ, ਅਸੀਂ 21 ਤਰੀਕ ਨੂੰ ਹੀ ਮਨਾਵਾਂਗੇ। ਅੱਜ ਆਪਾਂ ਹੁਣ ਚੱਲਦੇ ਹਾਂ ਜੀ ਬਾਜ਼ਾਰ, ਮੈਂ ਸੂਟ ਦੇ ਕੇ ਆਉਣੇ ਨੇ ਆਪਣੇ, ਸਟਿਚ ਹੋ ਗਏ ਸੂਟ ਵਰਕ ਵਾਲੇ, ਉੱਥੇ ਰੈਡੀ ਹੋਏ ਹੋਏ ਨੇ ਸੂਟ, ਉਹਨਾਂ ਨੂੰ ਫੜਾਉਣੇ ਨੇ। ਤੇ ਪਿੰਦਰ ਤੇ ਹਸਪ੍ਰੀਤ ਵੀ ਮੇਰੇ ਨਾਲ ਜਾਣਗੇ। ਹੁਣ ਪਿੰਦਰ ਨੇ ਵੀ ਵਿਆਹ ਵਾਸਤੇ ਕੁੜਤਾ ਪਜਾਮਾ ਲੈਣਾ ਤੇ ਨਾਲੇ ਕਹਿੰਦਾ ਮੈਂ ਪੈਂਟ ਕੋਟ ਬਣਾਉਣਾ ਹੈ। ਹਸਪ੍ਰੀਤ ਦਾ ਸੂਟ ਇੱਕ, ਉਹ ਕਹਿੰਦੀ ਵੀ ਮੈਂ ਵਰਕ ਵਾਲੇ ਬਾਹਲੇ ਹੈਵੀ ਪਾ ਕੇ ਨਹੀਂ ਰਾਜੀ, ਇੱਕ ਬਣਾ ਲਿਆ ਨੇ, ਦੋ ਇਹਦੇ ਕੋਲ ਪਹਿਲਾਂ ਬਣੇ ਪਏ ਸੀਗੇ। ਇੱਕ ਇਹਨੂੰ ਹੁਣ ਆਪਾਂ ਰੈਡੀਮੇਡ ਦੇਖਦੇ ਹਾਂ, ਜੇ ਕੋਈ ਇਹਦੇ ਸੈੱਟ ਆਊਗਾ, ਨਹੀਂ ਐ ਨਹੀਂ ਪਤਾ ਸਾਨੂੰ ਤਿਆਰ ਹੀ ਕਰਵਾਉਣਾ ਪੈ ਜੇ। ਕੁਛ ਕੁ ਇੱਕ ਇਹਨਾਂ ਨੇ ਸੱਚ ਆਹ ਸੈਂਡੀ ਜਿਹੜੀ ਆ ਗਈ ਸਿਲਕ, ਇਹਦੇ ਉੱਪਰ ਵਰਕ ਕਰਨਾ ਦਿੱਤਾ ਹੋਇਆ ਵੀ ਇਹਨਾਂ ਦੇ ਸੂਟ ਰੈਡੀ ਹੋਏ ਪਏ ਨੇ, ਬਸ ਹੁਣ ਦੀਵਾਲੀ ਤੋਂ ਬਾਅਦ ਹੀ ਲੈ ਕੇ ਆਵਾਂਗੇ। ਹੁਣ ਕੱਲ੍ਹ ਦਾ ਦਿਨ ਹੋਰ ਖੜ੍ਹ ਜਾਂਦੇ ਹਾਂ, ਕਾਰੀਗਰ ਵੀ ਵਿਚਾਰੇ ਦੀਵਾਲੀ ਕਰਕੇ ਬਿਜੀ ਨੇ, ਹਨਾ। ਤੇ ਲਓ ਜੀ, ਹੁਣ ਇਹ ਕੰਮ ਬੁਟੀਕ ਦਾ ਆਪਾਂ ਆ ਕੇ ਕਰਾਂਗੇ। ਸੂਟ ਸਟਿਚ ਕਰਨੇ ਵੀ ਦੇਣੇ ਸੀਗੇ, ਟਾਫਟਾ ਡਾਈ ਵੀ ਦੇਣੇ ਸੀਗੇ, ਪਰ ਹੁਣ ਟਾਈਮ ਨਹੀਂ ਹੈਗਾ, ਹਨਾ। ਕੋਈ ਨਾ, ਹੁਣ ਦੀਵਾਲੀ ਹੈਗੀ, ਦੋ ਦਿਨ ਹੋਰ ਖੜ੍ਹ ਜਾਂਦੇ ਆ। ਤੇ ਕਾਰੀਗਰ ਵੀ ਹੁਣ ਦੀਵਾਲੀ ਕਰਕੇ ਉਹਨਾਂ ਨੇ ਕਿਹੜਾ ਸਿਲਾਈ ਕਰਨੇ ਨੇ। ਤੇ ਆਪਾਂ ਚੱਲਦੇ ਹਾਂ ਹੁਣ, ਕੁਛ ਅਸੀਂ ਸਰਦਾਰ ਜੀ ਦੇ ਕੱਪੜੇ ਲੈ ਕੇ ਆਉਣੇ ਸੀਗੇ। ਲਓ ਜੀ, ਪਿੰਦਰ ਨੇ ਗੱਡੀ ਕੱਢ ਲਈ ਬਾਹਰੇ। ਪਹਿਲਾਂ ਗੱਡੀ ਧੋਣ ਦੀ ਸਲਾਹ ਸੀ, ਪਰ ਬਾਜ਼ਾਰ 'ਚ ਤਾਂ ਭੀੜ ਹੋਊਗੀ ਫਿਰ। ਹੁਣ ਕੀ ਕਰੀਏ ਜੀ, ਸਰਦਾ ਨਹੀਂ, ਹਨਾ। ਫਿਰ ਤਿੰਨ ਜਣਿਆਂ ਨੇ ਜਾਣਾ ਸਕੂਟਰੀ ਤੇ, ਤਿੰਨ ਜਣਿਆਂ ਤੋਂ ਜਾਇਆ ਨਹੀਂ ਜਾਂਦਾ। ਤੇ ਅੱਜ ਉਹਨਾਂ ਦਾ ਕੰਮ ਨਿਬੇੜ ਹੀ ਦੇਵਾਂਗੇ ਤਕਰੀਬਨ, ਬਸ ਫਿਰ ਦਿਨ ਵੀ ਵਿੱਚ ਆਈ ਜਾਂਦੇ ਨੇ, ਬਾਕੀ ਦਿਨ ਛੋਟੇ ਨੇ ਜੀ, ਅਸੀਂ ਨੇ ਹੋਰ ਕੰਮ ਵੀ ਕਰਨੇ ਹੁੰਦੇ ਨੇ। ਮੈਂ ਤਾਂ, ਹਨਾ, ਮੈਨੂੰ ਆਪਦੇ ਸੂਟਾਂ ਦੀ ਮੇਰੀ ਕੋਈ ਟੈਨਸ਼ਨ, ਮੈਨੂੰ ਪਤਾ ਹੀ ਨਹੀਂ ਕਿੱਥੇ ਨੇ ਮੇਰੇ ਸੂਟ, ਕਿਹਦੇ ਕੋਲ, ਕਿਹੜੇ ਕਾਰੀਗਰ ਕੋਲੇ ਨੇ। ਮੈਨੂੰ ਹੋਰ ਕਸਟਮਰ ਦੀ ਜ਼ਿਆਦਾ ਟੈਨਸ਼ਨ ਹੋਈ ਪਈ, ਇੱਕ ਬੱਚਿਆਂ ਦੀ ਵੀ ਇਹਨਾਂ ਦੇ ਸੂਟ ਤਿਆਰ ਹੋ। ਪਿਆਰ ਵਾਲਾ ਹੈ ਤਾਂ ਹੀ ਇਹਦੇ ਮੈਂ ਉਹਦੀ ਆ ਜਾਂਦੀ ਹੈ ਡਾਂਗ ਲੈ ਕੇ। ਨੀ ਕਿੱਡਾ ਕੁ ਹੈ? ਅਸੀਂ ਕਿੱਡਾ ਕੁ ਹੈ? ਹੈਂ, ਉਹ ਆਈ ਕੁੱਟ ਦੂਗੀ ਅੰਦਰ। ਇਹ ਮੈਂ ਪੀਤੀ ਤੇ ਕੀ ਭੱਜਦੀ ਹੈ। ਫਨੀਤ ਤਾਂ ਨਹੀਂ ਰਹਿੰਦੀ ਉਰੇ ਵੀ, ਇਹਨਾਂ ਦਾ ਰੋਜ਼ ਹੀ ਸੱਪ ਆ ਜਾਂਦਾ।
ਭਾਈ ਪਤਾ ਨਹੀਂ ਸਾਡੇ ਖੇਤਾਂ ਕਰਕੇ।
ਬੜੇ ਇਹ ਤਾਂ ਹਜੇ ਇੰਨੀ ਕੁ ਤਕੜੀ ਹੈ ਵੀ ਆਪ ਮਾਰ ਦਿੰਦੀ ਹੈ, ਵੀ ਇਹ ਆਪ ਮਾਰ ਦਿੰਦੀ ਹੈ। ਹਾਏ ਨੀ, ਇਹ ਤਾਂ ਬਲਾ ਹੀ ਵੱਡਾ ਚੱਕੀ ਆਉਂਦੀ ਹੈ। ਅਰੇ!
ਮਰ ਗਿਆ ਤਾਂ ਮਾਰਤਾ।
ਇਹ ਕਿੱਧਰੋਂ ਦੀ ਆਇਆ ਤੂੰ?
ਪਤਾ ਨਹੀਂ, ਨਵਾਰੀ 'ਚ ਬੈਠਾ ਸੀ।
ਹਾਏ। ਪੀਤੀ ਪਹਿਲਾਂ ਕਹਿੰਦੀ ਅੱਜ ਅੰਦਰ ਪੈ ਗਿਆ ਕੰਮ।
ਹੈਂ?
ਪੀਤੀ ਨੇ ਉਹਦੀ ਰੌਲਾ ਪਾਤਾ, ਕਹਿੰਦੀ ਉਹ ਆ ਗਿਆ ਉਧਰ ਕੁਛ। ਇਹ ਤਾਂ ਬੰਦਾ ਹੀ ਦਲੇਰ ਆ ਜਿਹੜਾ ਮਾਰੀ ਜਾਂਦਾ ਰੋਜ਼ ਦੀ ਰੋਜ਼। ਇਹ ਤਾਂ ਉਸੇ ਦਾ ਭੈਣ ਭਾਈ ਜਿਹਾ ਲੱਗਦਾ ਹੈ ਨਾ।
ਹਾਂ, ਉਹ ਜੋ ਉਹਦੇ ਨਾਲ ਦੀ ਹੈ।
ਕੱਲ੍ਹ ਵਾਲੇ ਨਾਲ ਦਾ, ਹਾਂ।
ਪੀਤੀ ਤਾਂ ਦੇਖ ਲੈ ਕਿੱਥੇ ਚੜ੍ਹੀ ਖੜੀ ਐ। ਚੱਲ ਤੂੰ ਤਾਂ ਪਿਆ ਤਾਂ ਚੰਗਾ ਹੀ ਤੇਲ ਇਹਨਾਂ ਨੂੰ, 2 ਦਿਨ ਹੋ ਗਏ। ਚਲੋ ਜੀ, ਟਾਈਮ 4:30 ਹੋ ਗਏ। ਅਸੀਂ ਸਵੇਰੇ 10:30, 11 ਕੁ ਵਜੇ ਵਗ ਗਏ ਸੀ ਬਾਜ਼ਾਰ। ਥੋੜ੍ਹਾ ਜਿਹਾ ਬਾਜ਼ਾਰ ਦੇ ਵਿੱਚ ਖੈਰ ਐਡੀ ਤਾਂ ਕੋਈ ਭੀੜ ਵੀ ਨਹੀਂ ਤੀ ਹੈ ਨਾ, ਵੀ ਜਿਵੇਂ ਤਿਉਹਾਰ ਕਰਕੇ ਅੱਧੇ ਕੁ ਥਾਵੇਂ ਕੱਲ੍ਹ ਨੂੰ ਦੀਵਾਲੀ ਹੈ ਜੀ, ਅੱਧੇ ਕੁ ਥਾਵੇਂ ਅੱਜ ਹੈ, ਪਰ ਠੀਕ ਸੀਗਾ। ਸਾਨੂੰ ਟਾਈਮ ਹੀ ਇੰਨਾ ਲੱਗ ਗਿਆ ਸੀ, ਕੋਈ ਦੀਵਾਲੀ ਦੀ ਸ਼ੋਪਿੰਗ ਨਹੀਂ ਕਰਨਗੇ। ਦੀਵਾਲੀ ਦਾ ਤਾਂ ਇਸ ਵਾਰ ਕੋਈ ਐਡਾ ਉਹ ਹੈ ਹੀ ਨਹੀਂ ਹੈਗਾ ਹੈ ਨਾ। ਤੇ ਬਸ ਇੱਕ ਤੁਹਾਨੂੰ ਸ਼ੋਪਿੰਗ ਵੀ ਦੱਸਦੇ ਹਾਂ ਅਸੀਂ ਕੀ ਲੈ ਕੇ ਆਏ ਹਾਂ। ਬਸ ਸਾਡੀ ਕੋਈ ਐਡੀ ਸ਼ੋਪਿੰਗ ਵੀ ਨਹੀਂ ਤੀ। ਥੋੜ੍ਹਾ ਥੋੜ੍ਹਾ ਜਿਹਾ ਨਾ, ਇੱਕ ਤਾਂ ਪਿੰਦਰ ਨੇ ਹੁਣ ਸਾਡਾ ਵਿਆਹ ਨੇੜੇ ਲੱਗਦਾ ਜਾਂਦਾ, ਪੈਂਟ ਕੋਟ ਦੇਣਾ ਸੀ। ਇਹ ਘੋਲ ਕਰ ਰੱਖੀ ਤੀ ਰੋਜ਼, ਹਾਂ ਅੱਜ ਸਵੇਰ। ਮੈਂ ਅੱਜ ਇਹਨੂੰ ਆਖਿਆ ਵੀਰੇ ਦੀ ਕੱਲ੍ਹ ਨੂੰ ਦੀਵਾਲੀ ਸੀ, ਅੱਜ ਦੀ ਛੁੱਟੀ ਸੀ, ਫਿਰ ਬਹਾਨੇ ਨਾਲ ਸਕੂਲ ਚੋਂ ਛੁੱਟੀਆਂ ਮਾਰੀ ਜਾਂਦੇ ਨੇ। ਅੱਜ ਇਹਦਾ ਮੈਂ ਪੈਂਟ ਕੋਟ ਵੀ ਲੈ ਕੇ ਆਪਾਂ ਸਿਉਣਾ ਦੇਤਾ, ਕਹਿੰਦੇ ਅਸੀਂ ਪੈਂਟ ਕੋਟ ਬਣਾਉਣਾ, ਇੱਕ ਕੁੜਤਾ ਪਜਾਮਾ ਵਾਈਟ, ਉਹ ਵੀ ਸਿਉਣਾ ਦੇ ਆਏ ਅਸੀਂ। ਤੇ ਇੱਕ ਸਰਦਾਰ ਜੀ ਦੇ ਕੱਪੜੇ ਲਿਆਉਣ ਵਾਲੇ ਸੀਗੇ, ਉਹ ਹੁਣ ਕੁੜਤਾ ਪਜਾਮਾ ਹੀ ਪਾਈ ਜਾਂਦੇ ਸੀਗੇ, ਪੈਂਟਾਂ ਸ਼ਰਟਾਂ ਜੀਆਂ ਬਸ ਜਾਂ ਇਹ ਉਹਨਾਂ ਦੀਆਂ ਲਿਆਂਦੀਆਂ ਨੇ ਇੱਕ ਇੱਕ। ਤੇ ਜਾਂ ਬਸ ਦੀਵਾਲੀ ਦੀ ਸ਼ਾਪਿੰਗ ਕੀ ਹੈ ਤੁਹਾਨੂੰ ਦਿਖਾਉਂਦੇ। ਇੱਕ ਪੀਤੀ ਹੈ ਬਸ ਚਾਰ ਦੀਵੇ ਲਏ ਆ। ਮਹਿੰਗਾਈ ਇੰਨੀ ਹੋਈ ਪਈ ਹੈ, ਕੀ ਕਰੀਏ ਜੀ। ਦੇਖੋ ਇਸ ਤਰ੍ਹਾਂ ਘੜਿਆਂ ਜਿਹਿਆਂ 'ਚ ਬਣਿਆ ਹੋਇਆ ਬਹੁਤ ਸੋਹਣਾ। ਇਹ ਦੇਖ ਕੇ ਹੀ ਤੀ ਕੱਲ੍ਹ, ਕਹਿੰਦੀ ਮੰਮੀ ਕਮਲ ਦੇ ਦੀਵੇ ਬਹੁਤ ਸੋਹਣੇ ਆਏ ਪਏ ਨੇ। ਮੈਂ ਕਿਹਾ ਚੱਲ ਦੀਵੇ ਤਾਂ ਤੂੰ ਲੈ ਆ, ਕਰੂੰਡੀ ਤੇ ਧਰ ਲੂਗੀ ਚਾਰ। ਅਸੀਂ ਕਰੂੰਡੀ ਲੈਣੀ ਤੀ, ਉਹ ਇੱਧਰ ਹੈ ਨਹੀਂ ਤੀ, ਉੱਧਰ ਫਿਰ ਅਸੀਂ ਗਏ ਨਹੀਂ। ਪਿੰਦਰ ਨੂੰ ਪਤਾ ਨਹੀਂ ਕੀ ਹੋ ਗਿਆ, ਸਿਰ ਜਿਹਾ ਬਾਹਲਾ ਦੁਖਣ ਲੱਗ ਗਿਆ। ਇਹ ਕਹਿੰਦਾ ਚਲੋ ਛੇਤੀ ਘਰੇ ਚਲੋ, ਇੰਨਾ ਫਿਰ ਨਹੀਂ ਸਕਦੇ ਇਹ। ਲੈ ਮਹਿੰਗਾਈ ਇੰਨੀ ਹੋਈ ਪਈ ਆ, 250 ਦੇ ਚਾਰ ਦੀਵੇ ਦਿੱਤੇ ਨੇ ਇਹ। ਕੀ ਕਰੂਗਾ ਕੋਈ? ਅਸੀਂ ਨੇ ਨਾ ਉੱਥੋਂ ਬਸ ਥੋੜ੍ਹਾ ਜਿਹਾ ਚੁੱਲ੍ਹੇ ਦਾ ਸਮਾਨ ਕੀ ਸੀਗਾ, ਸਰਫ ਸੀਗਾ ਤੇ ਸਾਬਣਾਂ ਸੀ ਭਾਂਡਿਆਂ ਵਾਲੀਆਂ, ਨਹਾਉਣ ਵਾਲੀਆਂ ਸਾਬਣਾਂ ਸੀ, ਇੱਕ ਅੱਧਾ ਕਿਲੋ ਅਖਰੋਟ ਲੈਤੇ ਨੇ ਜਾਂ ਦੀਵੇ ਨੇ, ਤੇ ਇੱਕ ਆਹ ਆਪਾਂ ਨੇ ਧੂਫ ਦੀ ਡੱਬੀ ਲਿਆਂਦੀ, ਆਪਣੇ ਖਤਮ ਹੋ ਗਈ ਤੀ। ਲਓ ਜੀ, ਉਹ ਕਹਿੰਦੇ ਇਹ ਵਧੀਆ ਹੈਗੀ, ਬਸ 100 ਰੁਪਏ ਦੀ ਇਹ ਹੈ। ਸਾਡਾ ਚਾਰ ਪੰਜ ਚੀਜ਼ਾਂ ਦਾ, ਪੰਜ ਸੱਤ ਦਾ ਨਾ 1550 ਰੁਪਈਆ। ਕੋਈ ਪੜਾਕਾ ਨਹੀਂ ਲਿਆ, ਕੋਈ ਕੁਛ ਨਹੀਂ ਵੀ ਆਪਾਂ ਕੋਈ ਲੋਕਾਂ ਵਾਂਗੂ ਆਮ ਫੁੱਲ ਦੀਵਾਲੀ ਮਨਾ ਰਹੇ। ਇੱਕ 50 ਰੁਪਏ ਦੀ ਅਸੀਂ ਇਹ ਚੀਜ਼ ਲੈ ਕੇ ਆਏ। ਇਹ ਮੈਂ ਪਤਾ ਕੀ, ਜਿੱਥੇ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ ਜੀ, ਉੱਥੇ ਜੇ ਆਪਾਂ ਉਹ ਲਾਵਾਂਗੇ, ਦੀਵਾ ਲਾਵਾਂਗੇ, ਉੱਥੇ ਡਰ ਰਹਿੰਦਾ ਹੈ ਨਾ ਵੀ ਕਈ ਵਾਰ। ਇੱਕ ਉਹ ਲੱਕੜ ਦਾ ਸਾਡੇ ਮੰਦਰ ਬਣਿਆ ਹੋਇਆ ਜਿੱਥੇ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ। ਮੈਂ ਕਿਹਾ ਚਲੋ ਆਹ ਠੀਕ ਹੈ ਵੀ ਇਹ ਲਾਈਟ ਲਾ ਲਿਆ ਕਰਾਂਗੇ ਸ਼ਾਮ ਸਵੇਰੇ ਉੱਥੇ ਹੈ ਨਾ। ਇਹਦੇ ਇੱਦਾਂ ਬਸ 50 ਰੁਪਏ ਦੀ ਇਹ ਦਿੱਤੀ ਹੈ। ਇਹ ਥੱਲੇ ਬਟਨ ਲੱਗਿਆ ਹੋਇਆ, ਬੰਦ ਕਰ ਦਿਓ, ਲਾ ਦਿਓ। ਚਾਰਜ ਵੀ ਹੁੰਦੀ ਹੈ ਜੀ ਇਹ, ਚਾਰਜਿੰਗ ਵਾਲੀ ਹੈ। ਮੈਂ ਤਾਂ ਇਹ ਤਾਂ ਲੈ ਲਈ, ਬਸ ਇਹ ਇੱਦਾਂ ਹੀ ਹੱਲੀ ਜਾਂਦੀ ਹੈ। ਲਾਗੀ ਬੁਝ ਗਈ, ਲਾਗੀ ਬੁਝ ਗਈ। ਦੇਖੋ ਕਿੰਨੀ ਵਧੀਆ ਚੀਜ਼ ਹੈ। ਨਿੱਕੇ ਨਿੱਕੇ ਚਾਰ ਚੀਜ਼ਾਂ ਦਾ ਸਾਡਾ 1500, 1550 ਰੁਪਈਆ ਹੋ ਗਿਆ। ਕੀ ਕਰਾਂਗੇ? ਤੇ ਅਸੀਂ ਪਿੰਦਰ ਦਾ ਪੈਂਟ ਕੋਟ ਲਿਆ ਤੇ ਜਾਂ ਕੁੜਤੇ ਪਜਾਮੇ ਸਰਦਾਰ ਜੀ ਦਾ ਲਿਆ, ਇੱਕ ਕੁੜਤਾ ਪਜਾਮਾ ਇੱਕ ਪਿੰਦਰ ਦਾ ਲਿਆ। ਸਰਦਾਰ ਜੀ ਦਾ ਹਜੇ ਸਿਲਾਈ ਕਰਨਾ ਦੇਣਾ, ਉਹ ਤਾਂ ਆਪੀ ਜਿਹੜੇ ਟੇਲਰ ਤੋਂ ਉਹਨਾਂ ਨੂੰ ਵਧੀਆ ਲੱਗਿਆ ਉਹ ਸਮਿਆ ਦੇਣਗੇ, ਪਹਿਲਾਂ ਉਹਨਾਂ ਦੇ ਟੇਲਰ ਨੇ ਖਰਾਬ ਕਰਤੇ। ਤੇ ਆਪਾਂ ਨੇ ਜਿਹੜੀ ਸ਼ੌਪ ਤੋਂ ਆਪਾਂ ਕੱਪੜੇ ਲੈਂਦੇ ਹਾਂ ਜੀ, ਉੱਥੋਂ ਹੀ ਆਪਾਂ ਨੇ ਉਹ ਕੱਪੜਾ ਲਿਆ, ਕਿਉਂ ਆਪਾਂ ਨੂੰ ਵਿਸ਼ਵਾਸ ਬਣਿਆ ਹੁੰਦਾ ਵੀ ਉੱਥੇ ਚੀਜ਼ ਵਧੀਆ ਹੋਊਗੀ। ਆਪਾਂ ਨੂੰ ਸ਼ੌਪ ਵਾਲਿਆਂ ਵੱਲੋਂ ਗਿਫਟ ਆਇਆ ਦੀਵਾਲੀ ਤੇ। ਮੈਂ ਖੋਲ੍ਹਿਆ ਨਹੀਂ ਇਹ।
ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲੂਗਾ। ਗਿਫਟ ਖੋਲ੍ਹ ਕੇ ਦਿਖਾਉਂਦੇ ਆ ਤੁਹਾਨੂੰ। ਦੀਵਾਲੀ ਆਪਾਂ ਨੂੰ ਇਹ ਦੀਵਾਲੀ ਦਾ ਗਿਫਟ ਦਿੱਤਾ ਇਹਨਾਂ ਨੇ। ਲਓ ਜੀ, ਵੈਸੇ ਇਹਦੇ ਵਿੱਚ ਕੰਮ ਦੀ ਚੀਜ਼ ਹੈ, ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਹੈਗੀ। ਛੋਟੇ ਤੌਲੀਆ ਸ਼ੁਰੂ, ਛੋਟੇ ਤੌਲੀਏ ਤੋਂ ਸਟਾਰਟ ਹੋ ਗਿਆ। ਦੇਖੋ ਜੀ, ਕਿੰਨੀ ਸੋਹਣੀ ਸਮੈਲ ਆਉਂਦੀ ਆ, ਸੈਂਟ ਜੇ ਦੀ, ਬਹੁਤ ਸੋਹਣਾ। Thank you ਜੀ ਉਹਨਾਂ ਦਾ ਆਪਾਂ ਨੂੰ ਗਿਫਟ ਦੇਣ ਲਈ। ਵੈਸੇ ਅਸੀਂ ਇੱਕ ਵਾਰ thank you ਉਹਨਾਂ ਦਾ ਕਰਿਆ, ਮੈਨੂੰ ਲੱਗਦਾ ਇੱਕ ਇੱਕ ਵੱਡਾ ਤੌਲੀਆ, ਹਾਂ, ਇੱਕ ਇੱਕ ਇਹ ਵੱਡਾ ਹੈ ਨਾ। ਖੋਲ੍ਹ ਕੇ ਦੇਖੀਏ। ਪਿੰਦਰ ਨੇ ਤਾਂ ਪਹਿਲਾਂ ਹੀ ਦੇਖ ਲਿਆ ਸੀ, ਕਹਿੰਦਾ ਮੰਮੀ ਤੌਲੀਏ ਨੇ। ਲਓ ਜੀ, ਬਹੁਤ ਡਬਲ ਤੌਲੀਏ ਨੇ। ਦੇਖੋ, ਇੱਕ ਇਹ ਵਾਲਾ ਹੋ ਗਿਆ, ਇੱਕ ਛੋਟਾ, ਦੋ ਕਲਰ ਨੇ। ਇੱਕ ਇਹ ਵਾਲਾ, ਇਹ ਕਲਰ ਆਊਗਾ ਜੀ ਗ੍ਰੇ, ਡਾਰਕ ਗ੍ਰੇ, ਇੱਕ ਇਹ ਲਾਈਟ ਜਿਹਾ ਸਕਾਈ ਜਿਹਾ, ਐਵੇਂ ਦਾ ਇੱਕ ਛੋਟਾ, ਇੱਕ ਵੱਡਾ ਹੋਰ ਹੈ। ਆਏ ਹਾਏ। ਲਓ ਜੀ, ਦੇਖੋ, ਇਹ ਆਪਣੇ ਤੌਲੀਏ ਸ਼ੌਪ ਵਾਲਿਆਂ ਵੱਲੋਂ ਆਪਾਂ ਨੂੰ ਦੀਵਾਲੀ ਦਾ ਗਿਫਟ ਦਿੱਤਾ ਗਿਆ। ਇਹ ਵਧੀਆ ਚੀਜ਼ ਆ ਹਨਾ। ਹੁਣ ਮਠਿਆਈ ਤਾਂ ਜਮੀ ਨਹੀਂ ਲੈ ਕੇ ਖਾਣ ਨੂੰ ਜੀ ਕਰਦਾ ਕਿਤੋਂ ਵੀ, ਐਂ ਲੱਗਦਾ ਵੀ ਪਤਾ ਨਹੀਂ ਕੀ ਕੁਛ ਪਾਇਆ ਹੋਊ। ਅਸੀਂ ਕੁਛ ਨਹੀਂ ਲਿਆਂਦਾ ਐਤਕੀ, ਬਸ ਖਿੱਲਾਂ ਲੈਤੀਆਂ ਨੇ ਪੀਤੀ ਨੇ ਮਿੱਠੀਆਂ ਅੱਧੀ ਕਿਲੋ ਬਸ। ਮੈਂ ਕਹਿੰਦੀ ਮੇਰੀ ਘਰੂੰਡੀ 'ਚ ਵੀ ਇਹੀ ਧਰ ਦਿਓ। ਤੇ ਜਾਂ ਬਸ ਇਹ ਅਖਰੋਟ ਲਿਆ ਤੇ ਇਹਨਾਂ ਨੂੰ ਅੱਧਾ ਕਿਲੋ ਅਖਰੋਟ ਲਿਆਂਦੇ ਨੇ। ਬਾਕੀ ਉਹ ਵੀ ਐਂ ਹੁੰਦਾ ਨਾ, ਕਈ ਵਾਰ ਅਖਰੋਟਾਂ ਦਾ ਵੀ ਟੇਸਟ ਜਿਹਾ ਬਦਲਿਆ ਹੁੰਦਾ, ਜੇ ਵਧੀਆ ਹੋਇਆ ਤਾਂ ਲੱਗਿਆ ਇਹਨਾਂ ਨੂੰ ਹੋਰ ਲਿਆਵਾਂਗੇ ਬਸ। ਜਾਂ ਸੇਬ ਇਹਨਾਂ ਨੂੰ ਐਤਕੀ ਹੈ ਨਹੀਂ ਇੰਨਾ। ਪਟਾਕੇ ਪਟੂਕੇ ਤਾਂ ਇਹ ਕਹਿੰਦੇ ਅਸੀਂ ਲਿਆਉਂਦੇ ਨਹੀਂ। ਬਾਕੀ ਕੱਲ੍ਹ ਨੂੰ ਜੇ ਮਨ ਬਣ ਗਿਆ ਇਹਨਾਂ ਦਾ ਤਾਂ ਕੀ ਕਹਿਣਾ, ਦੇਖੋ ਹਨਾ। ਅਸੀਂ ਤਾਂ ਜ਼ੁਕਾਮ ਤੇ ਖੰਘ ਬੁਖਾਰ ਨੇ ਬਾਹਲੇ ਔਖੇ ਕਰੇ ਪਏ ਆ, ਕੀ ਕਰੀਏ। Thank you ਜੀ, ਧੰਨਵਾਦ ਤੁਹਾਡਾ ਆਪਾਂ ਨੂੰ ਦੀਵਾਲੀ ਤੇ ਗਿਫਟ ਦੇਣ ਲਈ। ਦੀਪਕ ਭਰਾ ਜੀ, ਬਹੁਤ ਸੋਹਣਾ। ਆਪਾਂ ਹਨਾ ਇਹਦੇ ਨਾਲ ਵੱਡਾ ਨਹੀਂ ਹੁੰਦਾ ਕੋਈ, ਮਾਨ ਤਾਨ ਹੀ ਹੁੰਦਾ। ਜਿਵੇਂ ਹੁਣ ਅਸੀਂ ਉਹਨਾਂ ਨੇ, ਅਸੀਂ ਤਾਂ ਵੈਸੇ ਅਸੀਂ ਤਾਂ ਊਂ ਐ, ਅਸੀਂ ਤਾਂ ਲਾਹਾ ਐਂ ਕਰ ਲਿਆ ਵੀ ਪਿੰਦਰ ਨੂੰ ਛੁੱਟੀ ਹੈ ਹਨਾ, ਵੀ ਫਿਰ ਇਹਦਾ ਛੁੱਟੀਆਂ ਮਾਰਨ ਲੱਗ ਜਾਂਦੇ ਨੇ ਇਹ ਬਹਾਨੇ ਨਾਲ ਵੀ ਅਸੀਂ ਆਹ ਚੀਜ਼ ਲੈਣ ਜਾਣਾ, ਆਹ ਚੀਜ਼ ਲੈਣ ਜਾਣਾ। ਹੁਣ ਫਿਰ ਇਹ ਵਿਆਹ ਦੇ ਵਿੱਚ ਹੋਰ ਵੀ ਬਹੁਤ ਛੁੱਟੀਆਂ ਮਾਰਨਗੇ, ਇਸ ਕਰਕੇ ਅਸੀਂ ਨੇ ਫਿਰ ਅੱਜ ਹੀ ਕੰਮ ਨਿਬੇੜਤਾ। ਰਾਸਪ੍ਰੀਤ ਵੀ ਲੈ ਆਈ, ਇਹਦਾ ਇੱਕ ਸੂਟ ਦਾ ਪੰਗਾ ਅੜ ਗਿਆ ਸੀਗਾ। ਇਹ ਕਹਿੰਦੀ ਵਰਕ ਵਾਲਾ ਇਹਨੂੰ ਕੋਈ ਕਰਾਉਣ ਵਾਲਾ ਕਿਸੇ ਦਾ ਰੰਗ ਨਹੀਂ ਹੈ, ਕਿਸੇ ਦਾ ਹੈ ਨਹੀਂ। ਇਹਨੂੰ ਇੱਕ ਆਪਾਂ ਬਣਿਆ ਬਣਾਈ ਲਿਆਂਦਾ, ਹੈਂਡ ਵਰਕ ਦਾ ਬਹੁਤ ਸੋਹਣਾ ਸੂਟ ਹੈ। ਤੇ ਬਾਕੀ ਲਓ ਜੀ, ਗਿਫਟ ਆਪਾਂ ਰੱਖ ਕੇ ਪੈਕ ਕਰਤਾ। ਹਜੇ ਤੌਲੀਏ ਤੂਲੀਏ ਸਾਡੇ ਕੋਲੇ ਬਹੁਤ ਪਏ ਨੇ, ਆਪਾਂ ਸੰਭਾਲ ਕੇ ਰੱਖਾਂਗੇ। Thank you, ਧੰਨਵਾਦ ਗਿਫਟ ਦੇਣ ਲਈ ਜੀ। ਬਾਕੀ ਆਪਣੀ ਇੰਨੀ ਕੁ ਦੀਵਾਲੀ ਦੀ ਸ਼ਾਪਿੰਗ ਤੇ ਅਸੀਂ ਹੋਰ ਕੁਛ ਨਹੀਂ ਕਰਿਆ। ਬਾਕੀ ਦੀਵੇ ਥੋੜ੍ਹੇ ਜਿਹੇ ਮਾਸੀ ਦੇ ਗਈ, ਪਿੰਡੋਂ ਆਉਂਦੇ ਹੁੰਦੇ ਨੇ ਘੁਮਿਆਰਾਂ ਨੂੰ। ਦੀਪ ਧੂਪ ਮਾਲਾ ਹਜੇ ਤੱਕ ਕਿਸੇ ਨੇ ਲਾਈ ਨਹੀਂ। ਜੀ ਕਰੂਗਾ, ਕੁਛ ਕੁ ਤਾਂ ਸਾਡੇ ਖਰਾਬ ਹੋਈ ਪਈ, ਮੈਨੂੰ ਲੱਗਦਾ ਇੱਕ ਅੱਧੀ ਲੜੀ ਚੱਲਦੀ ਹੋਊ, ਲਾਉਣੀ ਹੋਊ ਲਾ ਲੈਣਗੇ। ਨਹੀਂ ਐਡਾ ਇਸ ਵਾਰ ਨਾ ਦੀਵਾਲੀ ਇੱਕ ਤਾਂ ਕੰਮ ਹੋ ਗਿਆ ਹੁਣ ਹਨਾ, ਜੀਰੀ ਵੱਢੀ ਜਾਂਦੇ ਨੇ, ਤੇ ਇੱਕ ਥੋੜ੍ਹਾ ਜਿਹਾ ਬਸ ਤੁਹਾਨੂੰ ਪਤਾ ਵੀ ਮਹਿੰਗਾਈ ਦੇ ਹਿਸਾਬ ਨਾਲ ਹਰੇਕ ਬੰਦਾ ਸੋਚ ਸਮਝ ਕੇ ਕੰਮ ਕਰਦਾ, ਮਹਿੰਗਾਈ ਬਹੁਤ ਹੋਈ ਪਈ ਹੈ। ਤੇ ਚਲੋ ਜੀ, ਆਪਾਂ ਕਰਦੇ ਹਾਂ ਬਲੌਗ the and. ਸਾਰਿਆਂ ਨੂੰ ਹੈਪੀ ਦੀਵਾਲੀ। ਜਿਹੜੇ ਅੱਜ ਮਨਾਉਣਗੇ ਉਹਨਾਂ ਨੂੰ ਵੀ ਹੈਪੀ ਦੀਵਾਲੀ, ਜਿਹੜੇ ਕੱਲ੍ਹ ਨੂੰ ਮਨਾਉਣਗੇ ਉਹਨਾਂ ਨੂੰ ਐਡਵਾਂਸ 'ਚ ਹੈਪੀ ਦੀਵਾਲੀ। ਪਰਮਾਤਮਾ ਕਰੇ ਸਾਰਿਆਂ ਦੀ ਦੀਵਾਲੀ ਹੈ ਜਿਹੜੀ ਖੁਸ਼ੀਆਂ ਭਰੀ ਹੋਵੇ ਜੀ।
ਬਾਕੀ ਜਿਹੜੇ ਤੁਰ ਗਏ ਉਹਨਾਂ ਨੇ ਤਾਂ ਆਉਣਾ ਹੀ ਨਹੀਂ ਮੁੜ ਕੇ, ਉਹਨਾਂ ਨੂੰ ਤਾਂ ਆਪਾਂ ਹਰ ਤਿਉਹਾਰ ਹੈ ਨਾ ਯਾਦ ਕਰ ਲੈਂਦੇ ਹਾਂ। ਤੇ ਇੰਨਾ ਕੁ ਵੀ ਹੈ ਨਾ ਵੀ ਬੱਚੇ ਨੇ, ਤਿਉਹਾਰ ਹੈ, ਸੁੱਖੀ ਸਾਂਦੀ ਜਿਹੜੇ ਆਪਾਂ ਹੈਗੇ ਆ, ਉਨਾ ਕੁ ਕਰੇ ਬਿਨਾਂ ਸਰਦਾ ਨਹੀਂ। ਨਹੀਂ ਜੇ ਆਪਾਂ ਪਿਛਲੀਆਂ ਚੀਜ਼ਾਂ ਨੂੰ ਜਾਂ ਜਿਹੜੇ ਤੁਰ ਗਏ ਦੁਨੀਆ ਤੋਂ ਉਹਨਾਂ ਨੂੰ ਯਾਦ ਕਰੀਏ ਤਾਂ ਆਪਣੀ ਜ਼ਿੰਦਗੀ ਉੱਥੇ ਹੀ ਰੁਕ ਜੂ, ਅੱਗੇ ਨਹੀਂ ਵੱਧ ਸਕਦੀ। ਹੁਣ ਆਪਾਂ ਇਹ ਚੀਜ਼ ਦੇਖਦੇ ਹਾਂ ਵੀ ਇਹ ਬੱਚੇ ਨੇ, ਇਹਨਾਂ ਨੂੰ ਹੈ ਨਾ ਤਿਉਹਾਰ ਦਾ ਚਾਅ ਹੁੰਦਾ, ਕੋਈ ਵੀ ਚੀਜ਼ ਇਹਨਾਂ ਨੂੰ ਚਾਹੀਦੀ ਹੈ ਤੇ ਆਪਣਾ ਹੱਕ ਬਣਦਾ, ਇੰਨਾ ਕੁ ਕਰੇ ਬਿਨਾਂ ਸਰਦਾ ਨਹੀਂ ਹੁੰਦਾ। ਪਰਮਾਤਮਾ ਅੱਗੇ ਵਾਸਤੇ ਠੰਡ ਵਰਤਾਈ ਪੰਜਾਬ ਦੇ ਉੱਪਰ। ਚਲੋ ਜੀ, ਪਰਮਾਤਮਾ ਦੀ ਮਰਜ਼ੀ ਹੈ, ਉਹੀ ਹੈ ਕਰਨ ਵਾਲਾ, ਹਨਾ। ਤੇ ਸਾਰਿਆਂ ਨੂੰ ਹੈਪੀ ਦੀਵਾਲੀ, ਸਾਰਿਆਂ ਲਈ ਖੁਸ਼ੀਆਂ ਭਰੀ ਹੋਵੇ। Thank you, ਧੰਨਵਾਦ ਜੀ। ਕਰ ਦਿਓ ਵਲੌਗ the and, ਕੱਲ ਨੂੰ ਮਿਲਦੇ ਹਾਂ ਆਪਾਂ ਸੋਹਣੇ ਜਿਹੇ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।